ਬਾਈ ਜੀ, ਕੀ ਜਿਹੜੀ ਜੰਗ ਆ ਉਹ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਜੰਗ ਵੀਰ ਜੀ ਲੱਗਣੀ ਤਾਂ ਨਹੀਂ ਚਾਹੀਦੀ, ਨੁਕਸਾਨ ਤਾਂ ਦੋਨਾਂ ਦਾ ਹੀ ਹੈ। ਉਹਨਾਂ ਦਾ ਵੀ ਨੁਕਸਾਨ ਹੈ ਪੰਜਾਬ ਵਾਲਿਆਂ ਦਾ ਤੇ ਆਪਣਾ ਵੀ। ਲਹਿੰਦਾ ਤੇ ਚੜ੍ਹਦਾ ਪੰਜਾਬ, ਦੋ ਪੰਜਾਬ ਇਕੱਠੇ ਭਰਾ ਬੈਠੇ ਨੇ। ਨੁਕਸਾਨ ਉਹਨਾਂ ਦਾ ਵੀ ਹੈ ਤੇ ਆਪਣਾ ਵੀ ਹੈ, ਦੋਨਾਂ ਦਾ ਨੁਕਸਾਨ ਹੈ। ਇਹਨਾਂ ਵਿੱਚ ਉਹਨਾਂ ਦੀ ਵੀ ਜਾਨਾਂ ਜਾਣਗੀਆਂ, ਆਪਣੀਆਂ ਵੀ ਜਾਨਾਂ ਜਾਣਗੀਆਂ, ਬੇਕਸੂਰ ਜਿਹੜੇ ਵਿਚਾਰੇ ਤੁਰੇ ਫਿਰਦੇ ਉਹਨਾਂ ਦੀ ਵੀ ਜਾਨਾਂ ਜਾਣਗੀਆਂ, ਜਿਨ੍ਹਾਂ ਦਾ ਕੋਈ ਦੋਸ਼ ਹੀ ਨਹੀਂ ਹੈਗਾ।
ਤੇ ਜਿਹੜੇ ਟਰਾਲੀਆਂ ਲੈ ਲੈ ਕੇ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਆਪਦੀ ਮਰਜ਼ੀ ਨਾਲ ਜਾ
ਇਹ ਮੀਡੀਆ ਤੋਂ ਡਰ ਕੇ ਜੀ, ਜੋ ਮੀਡੀਆ ਖਬਰ ਦੇ ਰਿਹਾ ਨਾ, ਉਹਦੇ ਤੋਂ ਡਰ ਕੇ ਹਰ ਕੋਈ ਵੀ ਜਿੱਦਾਂ ਬੱਚੇ ਛੋਟੇ, ਕੁਝ ਲੋਕ ਰਹਿ ਜਾਂਦੇ ਪਿੱਛੇ, ਉਹਨਾਂ ਘਰ ਦਾ ਇੱਕ ਇੱਕ ਮੈਂਬਰ ਜ਼ਰੂਰ ਹੈਗਾ ਇੱਥੇ, ਬਾਕੀ ਬੱਚੇ ਬੁੱਚੇ ਬੀਬੀਆਂ ਘਣੀਆਂ ਦਾ ਇੱਥੇ ਸਾਡੇ।
ਮੀਡੀਆ ਤੋਂ ਕਿਉਂ ਡਰੇ ਨੇ?
ਮੀਡੀਆ ਫਿਲਹਾਲ ਜਿਹੜਾ ਮੀਡੀਆ ਜਿਹੜੀ ਖਬਰਾਂ ਦੇ ਰਿਹਾ, ਇੱਥੇ ਆ, ਇਸ ਟਾਈਮ ਇੱਥੇ ਟੈਂਕ ਇੰਨੇ ਆ ਗਏ, ਸਾਡੇ ਜਹਾਜ਼ ਆਇਆ ਸੀ, ਆਪਰੇਸ਼ਨ ਇੱਥੇ ਕੀਤਾ, ਅੱਜ ਇੱਥੇ ਕੀਤਾ।
ਮਿੱਤਰੋ, ਇਸ ਟਾਈਮ ਆਪਾਂ ਗੱਟੀ ਰਾਜੋਕੀ ਦੇ ਵਿੱਚ ਮੌਜੂਦ ਆ ਤੇ ਤੁਸੀਂ ਸਕੂਲ ਦੀਆਂ ਸਿੱਧੀਆਂ ਤਸਵੀਰਾਂ ਦੇਖ ਲਓ, ਆਪਾਂ ਦਿਖਾ ਰਹੇ ਆ ਤੇ ਇੱਧਰ ਪਿੰਡ ਵਾਸੀ ਵੀ ਖੜੇ ਨੇ ਤੇ ਆਪਾਂ ਇੱਥੋਂ ਦੇ ਹਾਲਾਤ ਨੇ ਜਿਹੜੇ ਉਹ ਜਾਣਨ ਦੀ ਇਹਨਾਂ ਕੋਲੋਂ ਕੋਸ਼ਿਸ਼ ਕਰਦੇ ਆ ਵੀ ਇੱਥੋਂ ਦੇ ਹਾਲਾਤ ਕਿਵੇਂ ਨੇ। ਬਾਈ ਜੀ, ਇੱਥੋਂ ਦੇ ਲੋਕ ਉੱਠ ਉੱਠ ਕੇ ਜਾ ਰਹੇ ਨੇ, ਕੀ ਪੁਲਿਸ ਨੇ ਕਿਹਾ ਜਾਂ ਫੌਜ ਨੇ ਕਿਹਾ, ਕਿਹਨੇ ਕਿਹਾ?
ਕਿਸੇ ਨੇ ਕੁਝ ਨਹੀਂ ਕਿਹਾ ਵੀ ਇੱਥੋਂ ਪਿੰਡ ਛੱਡ ਕੇ ਜਾਓ। ਲੋਕ ਆਪਣੀ ਮਰਜ਼ੀ ਨਾਲ ਜਾ ਰਹੇ ਨੇ। ਬਹੁਤ ਜ਼ਿਆਦਾ ਸਾਡੇ ਤੇ ਟਰੱਕ ਭਰ ਭਰ ਕੇ ਕੰਬਾਈਨਾਂ ਵਾਲੇ, ਜਿਨ੍ਹਾਂ ਕੋਲ ਸੰਦ ਨੇ ਆਪਦੇ, ਸਾਰੇ ਆਪੋ ਦੇ ਪਿੱਛੇ ਰਿਸ਼ਤੇਦਾਰਾਂ ਚਲੇ ਗਏ। ਕੁਝ ਕੁ ਲੋਕ ਨੇ ਸਾਡੇ ਇੱਥੇ ਬੈਠੇ ਆ ਜੇ, ਹਾਲੇ ਤੱਕ ਨਾ ਤਾਂ ਸਾਨੂੰ ਡੀਸੀ ਵੱਲੋਂ ਕੋਈ ਆਰਡਰ ਆਇਆ, ਨਾ ਹੀ ਸਾਨੂੰ ਇੱਥੋਂ ਦੀ ਚੌਂਕੀ, ਬੀਐਸਐਫ ਦੀ ਚੌਂਕੀ, ਉਹਨਾਂ ਨੇ ਕੋਈ ਆਰਡਰ ਦਿੱਤਾ, ਨਾ ਹੀ ਕੋਈ ਆਰਮੀ ਨੇ, ਨਾ ਹੈੱਡਕੁਆਟਰ ਸਾਨੂੰ ਅਜੇ ਤੱਕ ਕੋਈ ਆਰਡਰ ਆਇਆ। ਫਿਲਹਾਲ ਅਸੀਂ ਇੱਥੇ ਬੈਠੇ ਹਾਂ, ਸਾਨੂੰ ਕੋਈ ਡਰ ਨਹੀਂ ਹੈਗਾ। ਠੀਕ ਹੈ, ਹਾਲੇ ਤੱਕ ਅਸੀਂ ਬੈਠੇ, ਕੋਈ ਕਿਸੇ ਤਰ੍ਹਾਂ ਦਾ ਕੋਈ ਆਰਡਰ ਆਵੇਗਾ, ਉਸ ਮੁਤਾਬਕ ਅਸੀਂ ਤਾਂ ਚੱਲਾਂਗੇ। ਬਾਕੀ ਜਿਹੜੀਆਂ ਮੀਡੀਆ ਅਫਵਾਹਾਂ ਕਰਦੀ ਵੀ ਇੱਥੇ ਆ ਇੰਜ ਹੋ ਗਿਆ, ਇੰਜ ਹੋ ਗਿਆ, ਟੈਂਕ ਆ ਗਿਆ ਵਗੈਰਾ ਵਗੈਰਾ, ਉੱਥੇ ਆਪਰੇਸ਼ਨ ਕੀਤਾ, ਉੱਥੇ, ਇਹ ਕੁਝ ਵੀ ਨਹੀਂ ਹਾਲੇ ਤੱਕ। ਫਿਲਹਾਲ ਸਾਰਾ ਕੁਝ ਝੂਠ ਹੀ ਕਹਿੰਦੇ ਚੱਲ ਰਿਹਾ।
ਫਿਰੋਜ਼ਪੁਰ ਦੇ ਵਿੱਚ ਜਿਹੜਾ ਹਾਲਾਤ ਨੇ ਉਹ ਬਿਲਕੁਲ ਠੀਕ ਨੇ?
ਹਾਲੇ ਤੱਕ ਤਾਂ ਠੀਕ ਨੇ, ਬਾਕੀ ਕੁਝ ਵੀ ਹੋ ਸਕਦਾ ਹੈ, ਸਹੀ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹੈ, ਜਿਹੜੇ ਹਿਸਾਬ ਨਾਲ ਮੀਡੀਆ ਦੱਸਦੀ ਵੀ ਹੈ। ਹੁਣ ਇਹ ਮੀਡੀਆ ਨੂੰ ਵੇਖੀਏ, ਸਰਕਾਰਾਂ ਨੂੰ ਵੇਖੀਏ ਕਿ ਸਾਡੇ ਜਿਹੜੇ ਇੱਥੇ ਸਾਡੇ ਰਾਖੀ ਵਾਸਤੇ ਫੌਜ ਬੈਠੀ ਏ, ਉਹਨਾਂ ਨੂੰ ਵੇਖੀਏ। ਉਹਨਾਂ ਨੇ ਹਾਲੇ ਤੱਕ ਸਾਨੂੰ ਮਾੜਾ ਮੋਟਾ ਇਹੀ ਕਿਹਾ ਵੀ ਆਵਦਾ ਚੁਕੰਨੇ ਰਹੋ, ਚੁਕੰਨੇ ਰਹਿਣ ਦੇ ਜ਼ਰੂਰ ਆਰਡਰ ਦਿੱਤੇ ਨੇ। ਕਿ ਰਾਤ ਦਾ ਕੋਈ ਸਮਾਂ ਦਾ ਪਤਾ ਨਹੀਂ, ਰਾਤ ਨੂੰ ਕੀ ਹੋ ਜਾਵੇ। ਸੰਨ 71 ਚ ਵੀ ਸਾਡੇ ਨਾਲ ਇਵੇਂ ਹੋਇਆ ਸੀ। ਪਹਿਲਾਂ ਸਾਨੂੰ ਦੱਸਿਆ ਗਿਆ ਵੀ ਇੱਥੋਂ ਨਾ ਉੱਠੋ, ਬੈਠੇ ਰਹੇ ਸਾਡੇ ਲੋਕ। ਤੇ ਜਦੋਂ 71 ਦੀ ਜੰਗ ਹੋਈ ਤੇ ਸਾਡੇ 11 ਦੇ 11 ਪਿੰਡ ਹੀ ਹੁਸੈਨੀਵਾਲਾ ਜਿਹੜਾ ਬਾਰਡਰ ਹੈ, ਉਦੋਂ ਸਾਰੇ ਜਿੰਨੇ ਹੀ ਸਾਰੇ ਪਿੰਡ 11 ਦੇ 11 ਪਿੰਡ ਮੱਲੇ ਗਏ ਸਾਡੇ। ਅੱਛਾ। ਇੱਥੇ Pakistan ਦਾ ਵੀ ਮੌਕੇ ਤੇ ਉਹਨਾਂ ਨੇ ਕਬਜ਼ਾ ਸਾਰਾ ਕਰ ਲਿਆ ਸੀ ਇੱਥੇ।
71 ਦੇ ਵਿੱਚ?
ਹਾਂ, ਸੰਨ 71 ਦੇ ਵਿੱਚ ਸਾਡੀ ਬਹੁਤ ਲੁੱਟ ਮਾਰ ਹੋਈ ਸੀ ਪਹਿਲਾਂ। ਪਸ਼ੂ ਲੈ ਗਏ ਸਾਡੇ ਖੋਹ ਕੇ, ਸਮਾਨ ਵੀ ਲੈ ਗਏ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਵੀ ਕਿਸੇ ਲੋਕ ਭੱਜੇ ਸੀ, ਕਿਉਂ ਰਾਤ ਦੇ ਟਾਈਮ ਸੀ, ਰਾਤ ਦੇ ਟਾਈਮ ਜਦੋਂ ਜੰਗ ਲੱਗਿਆ ਤੇ ਸਭ ਲੋਕ ਆਪੋ ਦੇ ਭੱਜ ਗਏ, ਜਾਨਾਂ ਬਚਾ ਕੇ ਨਿਕਲੇ। ਕੁਝ ਲੋਕ ਸਾਡੇ ਮਰ ਗਏ, ਖਪ ਗਏ ਵਡੇਰੇ, ਕੁਝ ਵੀ ਲਾ ਲੈ ਪਿੱਛੇ ਨੂੰ ਚੱਕ ਕੇ ਲੈ ਗਿਆ, ਕਈਆਂ ਨੂੰ ਫੜ ਕੇ ਲੈ ਗਿਆ, ਕਿਵੇਂ ਬਸ ਇਸ ਤਰ੍ਹਾਂ ਮਾਹੌਲ ਰਿਹਾ। ਤੇ ਨੁਕਸਾਨ ਬਹੁਤ ਹੋਏ ਸਾਡਾ, ਪਿਛਲੇ ਪਸ਼ੂ ਬਹੁਤ ਸਾਡੇ ਗਏ ਸੀਗੇ ਪਿਛਲੇ ਸਾਲਾਂ ਦੇ।
ਫਿਰ ਇਹ ਏਰੀਆ ਵਾਪਸ ਕਿਵੇਂ ਮਿਲਿਆ?
ਇਹ ਵਾਪਸ ਏਦਾਂ ਹੈ ਵੀ ਜਦੋਂ ਇਧਰੋਂ ਇਹਨਾਂ ਨੇ ਕਬਜ਼ਾ ਕੀਤਾ ਸੀ Pakistan ਨੇ, ਸਾਡੇ 11 ਦੀ ਇਹ ਹੱਦ ਕੀਤੀ ਸੀ ਤੇ ਆਪਣੇ ਹਿੰਦੁਸਤਾਨ ਦੇ ਫੌਜੀਆਂ ਨੇ ਉਹਨਾਂ ਦੇ ਹੱਥ ਤੇ ਕਬਜ਼ਾ ਕੀਤਾ ਸੀ, ਉਹਦਾ ਵਟਾਂਦਰਾ ਹੋਇਆ ਸੀ ਇਸ ਚੀਜ਼ ਦਾ। ਅੱਛਾ। ਹਾਂ, ਇਹ ਵਟਾਂਦਰੇ 'ਚ ਫਿਰ ਇਹ ਚੀਜ਼ ਸਾਨੂੰ ਆਹ ਪਿੰਡ ਸਾਡਾ
ਵੀ Pakistan ਨੇ ਇਧਰਲਾ ਛੱਡ ਦਿੱਤਾ ਤੇ ਫੌਜ ਨੇ ਉਧਰਲਾ ਛੱਡ
ਹਾਂਜੀ, ਹਾਂਜੀ, ਉਧਰਲਾ ਛੱਡ ਦਿੱਤਾ, ਫਿਰ ਵਟਾਂਦਰਾ ਹੋ ਗਿਆ ਸੀ। ਓਨੀ ਚੀਜ਼ ਦਾ ਵਟਾਂਦਰਾ, ਇੰਨੀ ਜ਼ਮੀਨ ਇਹਨਾਂ ਨੇ ਮੱਲੀ, ਇੰਨੀ ਆਪਣਿਆਂ ਨੇ ਉਧਰ ਮੱਲ ਲਈ ਸੀ।
ਬਾਈ ਜੀ, ਕੀ ਜਿਹੜੀ ਜੰਗ ਆ ਉਹ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਜੰਗ ਵੀਰ ਜੀ ਲੱਗਣੀ ਤਾਂ ਨਹੀਂ ਚਾਹੀਦੀ, ਨੁਕਸਾਨ ਤਾਂ ਦੋਨਾਂ ਦਾ ਹੀ ਹੈ। ਉਹਨਾਂ ਦਾ ਵੀ ਨੁਕਸਾਨ ਹੈ ਪੰਜਾਬ ਵਾਲਿਆਂ ਦਾ ਤੇ ਆਪਣਾ ਵੀ। ਲਹਿੰਦਾ ਤੇ ਚੜ੍ਹਦਾ ਪੰਜਾਬ, ਦੋ ਪੰਜਾਬ ਇਕੱਠੇ ਭਰਾ ਬੈਠੇ ਨੇ। ਨੁਕਸਾਨ ਉਹਨਾਂ ਦਾ ਵੀ ਹੈ ਤੇ ਆਪਣਾ ਵੀ ਹੈ, ਦੋਨਾਂ ਦਾ ਨੁਕਸਾਨ ਹੈ। ਇਹਨਾਂ ਵਿੱਚ ਉਹਨਾਂ ਦੀ ਵੀ ਜਾਨਾਂ ਜਾਣਗੀਆਂ, ਆਪਣੀਆਂ ਵੀ ਜਾਨਾਂ ਜਾਣਗੀਆਂ, ਬੇਕਸੂਰ ਜਿਹੜੇ ਵਿਚਾਰੇ ਤੁਰੇ ਫਿਰਦੇ ਉਹਨਾਂ ਦੀ ਵੀ ਜਾਨਾਂ ਜਾਣਗੀਆਂ, ਜਿਨ੍ਹਾਂ ਦਾ ਕੋਈ ਦੋਸ਼ ਹੀ ਨਹੀਂ ਹੈਗਾ।
ਤੇ ਜਿਹੜਾ ਮੀਡੀਆ ਇਹ ਫੈਲਾ ਰਿਹਾ ਵੀ ਇੱਥੇ ਆਪਰੇਸ਼ਨ ਕਰ ਦਿੱਤਾ ਜੀ, ਉੱਥੇ ਆਪਰੇਸ਼ਨ ਕਰ ਦਿੱਤਾ, ਜਿਹੜੀਆਂ ਇੱਕ ਝੂਠੀਆਂ ਖਬਰਾਂ ਆ ਰਹੀਆਂ ਨੇ ਜੰਗ ਬਾਰੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਆਪਰੇਸ਼ਨ ਤਾਂ ਫਿਲਹਾਲ ਤਾਂ ਹਾਲੇ ਤੱਕ ਹੋਇਆ ਕੋਈ ਨਹੀਂ। ਜੇ ਆਪਰੇਸ਼ਨ ਦਾ ਹੁਣ ਤੇ ਜੰਗ ਲੱਗ ਗਈ ਸੀ ਫਿਰ। ਹੁਣ ਤਾਂ ਇੱਥੇ ਲੋਕ ਤੁਹਾਨੂੰ ਦਿਸਣੇ ਨਹੀਂ, ਇਸ ਟਾਈਮ ਤੁਸੀਂ ਖੜੇ, ਤੁਸੀਂ ਦੋਨੇ ਹੀ ਹੁੰਦੇ। ਇੱਥੇ ਕੋਈ ਬੰਦਾ ਨਹੀਂ ਤੁਹਾਨੂੰ ਦਿਸਣਾ ਜੇ ਜੰਗ ਲੱਗ ਜਾਂਦੀ। ਕੋਈ ਆਪਰੇਸ਼ਨ ਨਹੀਂ ਹੋਇਆ ਹਾਲੇ ਤੱਕ। ਜਿਹੜਾ ਇਹਨਾਂ ਨੇ ਦੱਸਿਆ ਵੀ ਉੱਥੇ ਇੰਨੇ 70 ਆਤੰਕਵਾਦੀ ਮਾਰ ਤੇ ਉਹ ਕਰਤਾ, ਇਹ ਸਭ ਮੀਡੀਆ ਦੀ ਝੂਠੀਆਂ ਖਬਰਾਂ ਨੇ। ਬਸ ਇੰਨਾ ਦੱਸੀ ਜਾਂਦੇ ਜੰਗ, ਜੰਗ, ਅੱਜ ਆਹ ਆਪਰੇਸ਼ਨ ਕਰਨਾ, ਅੱਜ ਆਹ ਆਪਰੇਸ਼ਨ ਕਰਨਾ, ਬਸ ਰੌਲਾ ਚੱਲ ਰਿਹਾ, ਹੋਰ ਕੁਛ ਨਹੀਂ ਹੈਗਾ ਜੀ।
ਤੇ ਜਿਹੜੇ ਟਰਾਲੀਆਂ ਲੈ ਲੈ ਕੇ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਆਪਦੀ ਮਰਜ਼ੀ ਨਾਲ ਜਾ
ਇਹ ਮੀਡੀਆ ਤੋਂ ਡਰ ਕੇ ਜੀ, ਜੋ ਮੀਡੀਆ ਖਬਰ ਦੇ ਰਿਹਾ ਨਾ, ਉਹਦੇ ਤੋਂ ਡਰ ਕੇ ਹਰ ਕੋਈ ਵੀ ਜਿੱਦਾਂ ਬੱਚੇ ਛੋਟੇ, ਕੁਝ ਲੋਕ ਰਹਿ ਜਾਂਦੇ ਪਿੱਛੇ, ਉਹਨਾਂ ਘਰ ਦਾ ਇੱਕ ਇੱਕ ਮੈਂਬਰ ਜ਼ਰੂਰ ਹੈਗਾ ਇੱਥੇ, ਬਾਕੀ ਬੱਚੇ ਬੁੱਚੇ ਬੀਬੀਆਂ ਘਣੀਆਂ ਦਾ ਇੱਥੇ ਸਾਡੇ।
ਮੀਡੀਆ ਤੋਂ ਕਿਉਂ ਡਰੇ ਨੇ?
ਮੀਡੀਆ ਫਿਲਹਾਲ ਜਿਹੜਾ ਮੀਡੀਆ ਜਿਹੜੀ ਖਬਰਾਂ ਦੇ ਰਿਹਾ, ਇੱਥੇ ਇਸ ਟਾਈਮ ਇੱਥੇ ਟੈਂਕ ਇੰਨੇ ਆ ਗਏ, ਸਾਡੇ ਜਹਾਜ਼ ਆਇਆ ਸੀ, ਆਪਰੇਸ਼ਨ ਇੱਥੇ ਕੀਤਾ, ਅੱਜ ਇੱਥੇ ਕੀਤਾ, ਕਿਉਂਕਿ 71 ਟਾਈਮ ਸਾਨੂੰ ਮਾਰ ਪਈ ਹੈ ਨਾ, ਇਹਨਾਂ 11 ਪਿੰਡਾਂ ਨੂੰ 71 ਜਿਹੜੀ ਮਾਰ ਪਈ ਸੀ ਨਾ, ਉਹੀ ਮਾਰ ਨਾ ਫਿਰ 25 ਚ ਵੇਖਣ ਨੂੰ ਮਿਲੇ, ਤਾਂ ਕਰਕੇ ਸਾਡੇ ਲੋਕ ਪਿੱਛੇ ਚਲੇ ਗਏ ਕਨੇ। ਹਾਂਜੀ।
ਤੇ ਤੁਸੀਂ ਇਹ ਦੱਸੋ ਵੀ ਜੇ ਹੁਣ ਜੰਗ ਲੱਗ ਗਈ, ਤੁਸੀਂ ਇਹ ਪਿੰਡ ਛੱਡ ਕੇ ਜਾਓਗੇ ਕਿ ਇੱਥੇ ਹੀ ਰਹੋਗੇ?
ਫਿਲਹਾਲ ਤਾਂ ਹਾਲੇ ਤੱਕ ਤਾਂ ਅਸੀਂ ਇੱਥੇ ਬੈਠੇ, ਜੇ ਜੰਗ ਲੱਗਦੀ ਏ ਫਿਰ ਜਿਵੇਂ ਵੀ ਸਾਡੇ ਲੋਕ ਜਿੱਦਾਂ ਦੇ ਸਾਡੇ ਵੱਡੇ ਅੱਗੇ ਪਹਿਲਾਂ ਗਏ ਸੀਗੇ, ਉਸ ਤਰ੍ਹਾਂ ਫਿਰ ਕਰਾਂਗੇ ਜੀ। ਆਪਣੇ ਆਪ ਦਾ ਬਚਾਅ ਵੀ ਕਰਾਂਗੇ, ਜਿੱਥੇ ਖੜਨਾ ਪਿਆ ਖੜਾਂਗੇ ਜੀ। ਹਾਂ।
ਦੇਖੋ, ਜਿਹੜੀ ਰਾਜੋਕੀ ਗੱਟੀ ਆ, ਉਹਦੇ ਮੌਜੂਦਾ ਹਾਲਾਤ ਇਹ ਨੇ ਵੀ ਇਹ ਬਾਈ ਜੀ ਕਹਿ ਰਹੇ ਨੇ ਵੀ ਜਿਹੜੇ ਲੋਕ ਇੱਥੋਂ ਜਾ ਰਹੇ ਨੇ, ਉਹ ਮੀਡੀਆ ਦੇ ਡਰ ਤੋਂ ਜਾ ਰਹੇ ਨੇ, ਕਿਉਂਕਿ ਮੀਡੀਆ ਖਬਰਾਂ ਹੀ ਇੰਨੀਆਂ ਡਰਾਉਣੀਆਂ ਦੇ ਰਿਹਾ ਹੈ ਵੀ ਇੱਥੇ ਆਹ ਹੋ ਗਿਆ ਜੀ, ਇੱਥੇ ਇੰਨੇ ਟੈਂਕ ਆ ਗਏ, ਇੱਥੇ ਇੰਨੀਆਂ ਤੋਪਾਂ ਲੈ ਆਂਦੀਆਂ। ਕਹਿੰਦੇ ਵੀ ਅਸੀਂ ਤਾਂ ਬਿਲਕੁਲ ਪਿੰਡ ਦੇ ਵਿੱਚ ਸ਼ਾਂਤੀ ਨਾਲ ਬੈਠੇ ਆਂ, ਪਰ ਜਿਹੜੇ ਲੋਕ ਗਏ ਨੇ।
ਜੀ ਅਫਵਾਹਾਂ, ਹਾਲੇ ਤਾਂ ਕੋਈ ਆਪਰੇਸ਼ਨ ਕੀਤਾ ਹੀ ਨਹੀਂ ਇਹਨਾਂ ਨੇ। ਆਪਰੇਸ਼ਨ ਕਿਹੜਾ ਹੋਇਆ? ਜੇ ਆਪਰੇਸ਼ਨ ਹੋਇਆ ਨਾ, ਹੁਣ ਨੂੰ ਜੰਗ ਲੱਗ ਜਾਂਦੀ। ਸਾਡੇ ਤੇ ਬਿਲਕੁਲ ਬਾਰਡਰ ਜ਼ੀਰੋ ਲਾਈਨ ਤੇ ਅਸੀਂ ਬੈਠੇ ਆਂ। ਇੱਥੇ 500 ਮੀਟਰ ਦੀ ਦੂਰੀ ਨਹੀਂ ਹੈਗੀ। ਇਹ ਹੁਣ ਨੂੰ ਤਾਂ ਇੱਥੇ ਹਿਸਾਬ ਲਾ ਲਓ ਕੰਮ ਹੋ ਗਿਆ ਸੀ ਇੱਥੇ। ਇੱਥੇ ਤੁਹਾਨੂੰ ਆਹ ਵੇਖ ਲਓ, ਸਾਡੇ ਲੋਕ ਖੜੇ, ਕਿੰਨੇ ਲੋਕ ਖੜੇ ਆ, ਪਸ਼ੂ ਹੈਗਾ ਸਾਡੇ, ਘਰ ਦੇ ਮੈਂਬਰ ਬੈਠੇ ਆ। ਹਾਂ, ਕੁਝ ਲੋਕ ਸਾਡੇ ਜ਼ਰੂਰ ਗਏ, ਬੱਚਿਆਂ ਨੂੰ ਲੈ ਕੇ ਗਏ ਪਿੱਛੇ, ਬਾਕੀ ਸਾਡਾ ਸਾਰਾ ਹੀ ਇੱਥੇ ਪਰਿਵਾਰ, ਸਾਰੇ ਪਿੰਡ ਵਾਲੇ ਬੈਠੇ।
ਦੇਖੋ, ਆਪਾਂ ਕੈਮਰਾ ਇੱਧਰ ਵੀ ਘੁਮਾ ਕੇ ਦਿਖਾ ਦਿੰਨੇ ਆਂ। ਇੱਥੇ ਭੈਣਾਂ ਬੀਬੀਆਂ ਵੀ ਇੱਥੇ ਤੁਰੀਆਂ ਫਿਰਦੀਆਂ ਪਿੰਡ ਦੇ ਵਿੱਚ, ਪੂਰਾ ਸਾਵਾਂ ਮਾਹੌਲ ਆ। ਪਰ ਇੱਕ ਜਿਹੜਾ ਗੋਦੀ ਮੀਡੀਆ, ਵਿਕਾਊ ਮੀਡੀਆ, ਉਹਨੇ ਜਿਹੜੇ ਪਿੰਡਾਂ ਦੇ ਗਰੀਬ ਲੋਕ ਨੇ, ਉਹਨਾਂ ਵਿੱਚ ਇੱਕ ਤਰ੍ਹਾਂ ਦੇ ਨਾਲ ਸਹਿਮ ਦਾ ਮਾਹੌਲ ਬਣਾ ਦਿੱਤਾ ਵੀ ਜੰਗ ਲੱਗਣ ਵਾਲਾ, ਜੰਗ ਲੱਗਣ ਵਾਲਾ। ਪਰ ਰਾਜੋਕੀ ਗੱਟੀ ਦੇ ਵਿੱਚ ਖੜੇ ਆ, ਜਿੱਥੋਂ ਬਾਰਡਰ ਸਿਰਫ 300 ਮੀਟਰ ਦੀ ਦੂਰੀ ਤੇ ਮੌਜੂਦ ਆ, ਤੇ ਇਹ ਲੋਕ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਬਿਲਕੁਲ ਇੱਥੇ ਸ਼ਾਂਤੀ ਨਾਲ ਬੈਠੇ ਆ, ਸਾਨੂੰ ਕੋਈ ਹੁਕਮ ਨਹੀਂ ਆਇਆ ਕਿਸੇ ਦਾ ਵੀ ਇੱਥੋਂ ਉੱਠ ਕੇ ਜਾਓ। ਪਰ ਜਿਹੜਾ ਮੀਡੀਆ, ਕੁਝ ਵਿਕਾਊ ਮੀਡੀਆ, ਉਹ ਲਗਾਤਾਰ ਅਫਵਾਹਾਂ ਫੈਲਾ ਰਿਹਾ ਹੈ ਜੀ, ਇੱਥੇ ਇੰਨੇ ਟੈਂਕ ਆ ਗਏ ਜਾਂ ਜੰਗ ਲੱਗਣ ਵਾਲੀ ਆ। ਪੂਰਾ ਤਣਾਅ ਦਾ ਮਾਹੌਲ ਮੈਂ ਕਹਿੰਦਾ ਮੀਡੀਆ ਬਣਾਈ ਖੜਾ। ਤੇ ਇੱਥੋਂ ਦੇ ਜਿਹੜੇ ਪਿੰਡ ਦੇ ਵਾਸੀ ਨੇ, ਉਹ ਵੀ ਇਹ ਕਹਿ ਰਹੇ ਨੇ ਵੀ ਇੱਥੇ ਸ਼ਾਂਤੀ ਵਾਲਾ ਮਾਹੌਲ ਆ, ਅਸੀਂ ਆਪਣੇ ਘਰਾਂ ਦੇ ਵਿੱਚ ਬਿਲਕੁਲ ਸ਼ਾਂਤੀ ਦੇ ਨਾਲ ਰਹਿੰਦੇ ਪਏ ਆਂ। ਬਾਈ ਜੀ, ਜਦੋਂ ਪਹਿਲਾਂ ਜੰਗ ਲੱਗਾ ਸੀ ਤੇ ਉਦੋਂ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਸੀ?
ਬਹੁਤ ਨੁਕਸਾਨ ਹੋਇਆ, ਉਦੋਂ ਤਾਂ ਸਾਰਾ ਕੁਝ ਛੱਡ ਕੇ ਚਲੇ ਗਏ ਸੀ। ਤੇ ਹੁਣ ਉਹਦੇ ਡਰ ਨਾਲ ਹੀ ਲੋਕ ਲੱਗੇ ਜਾਂਦੇ ਨੇ ਕੋਈ। ਤੇ ਕਈ ਲੋਕ ਬੈਠੇ ਵੀ ਹੈਗੇ ਨੇ, ਕਿੰਨਾ ਘਰ ਦਾ ਹੈਗਾ, ਉਹਨਾਂ ਦਾ ਲਿਜਾ ਵੀ ਨਹੀਂ ਸਕਦੇ ਨਾ। ਕਿੰਨਾ ਕੁ ਚੱਕ ਕੇ ਲਿਜਾਣਗੇ, ਘਰਾਂ ਦੇ ਘਰ ਭਰੇ ਹੋਏ ਆ। ਤੇ ਉਹ ਲਿਜਾ ਨਹੀਂ ਸਕਦੇ ਕੋਈ ਵੀ। ਤੇ ਖਾਣ ਪੀਣ ਦਾ ਹੈਗਾ, ਕੋਈ ਮਾਰਕੀਟ ਲੈ ਗਿਆ, ਅੱਜ ਕੱਪੜਾ ਜਿਹੜਾ ਲੈ ਗਿਆ, ਅੱਜ ਬੱਚਿਆਂ ਨੂੰ ਬਾਹਰ ਕੱਢਿਆ ਗਿਆ, ਬਾਕੀ ਦੇ ਸਾਰਾ ਪਰਿਵਾਰ ਹੀ ਘਣਿਆਂ ਦੇ ਘਣੇ ਦੇ ਇੱਥੇ ਪਏ ਹੀ ਹੈ ਜੀ। ਬਾਕੀ ਇੰਨੇ ਨਹੀਂ ਗਏ ਹੋਏ ਕੋਈ ਵੀ। ਹਾਂਜੀ।
ਦੇਖੋ, ਮੌਜੂਦਾ ਹਾਲਾਤ ਫਿਰੋਜ਼ਪੁਰ ਜਿਹੜਾ ਪਿੰਡ ਰਾਜੋਕੀ ਗੱਟੀ ਆ, ਉਹਦੇ ਇਹ ਨੇ, ਲੋਕ ਆਪਣੀ ਮਰਜ਼ੀ ਨਾਲ ਗਏ ਨੇ, ਪਰ ਪ੍ਰਸ਼ਾਸਨਿਕ ਕਿਸੇ ਅਧਿਕਾਰੀ ਨੇ ਜਾਂ ਕਿਸੇ ਫੌਜ ਦੇ ਵੱਡੇ ਅਫਸਰ ਨੇ ਜਾਣ ਲਈ ਨਹੀਂ ਕਿਹਾ। ਫਿਲਹਾਲ ਅਜਿਹਾ ਜਿਹੜੀ ਜ਼ੀਰੋ ਗਰਾਊਂਡ ਦੀ ਰਿਪੋਰਟ ਆ, ਇਹ ਆ ਵੀ ਲੋਕ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਨੇ। ਤੇ ਇੱਧਰ ਵੀ ਆਪਾਂ ਦਿਖਾ ਦਿੰਦੇ ਆ, ਇਹ ਸਕੂਲ ਆ ਪਿੰਡ ਰਾਜੋਕੀ ਗੱਟੀ ਦਾ, ਤੇ ਇੱਧਰ ਜਿਹੜਾ ਇਹ ਪਿੰਡ ਆ, ਉਹਦਾ ਆਪਾਂ ਪੂਰਾ ਤੁਹਾਨੂੰ ਸੀਨ ਦਿਖਾ ਰਹੇ ਆ ਵੀ ਜਿੰਨੇ ਵੀ ਲੋਕ ਇੱਥੋਂ ਚਲੇ ਗਏ ਨੇ ਜਾਂ ਉੱਠੇ ਨੇ, ਉਹ ਆਪਣੀ ਮਰਜ਼ੀ ਦੇ ਨਾਲ ਉੱਠੇ ਨੇ। ਕਿਸੇ ਫੌਜ ਦੇ ਅਫਸਰ ਨੇ ਜਾਂ ਪੁਲਿਸ ਦੇ ਅਫਸਰ ਨੇ ਜਾਂ ਜਿਹੜਾ ਫਿਰੋਜ਼ਪੁਰ ਪੁਲਿਸ ਦਾ ਹੈੱਡਕੁਆਟਰ ਆ, ਉੱਥੋਂ ਵੀ ਇਹਨਾਂ ਨੂੰ ਕੋਈ ਆਰਡਰ ਨਹੀਂ ਆਇਆ। ਜਿਹੜਾ ਇੱਥੋਂ ਦਾ BSF ਦਾ ਹੈੱਡਕੁਆਟਰ ਆ, ਇੱਥੋਂ ਵੀ ਕੋਈ ਇਹਨਾਂ ਨੂੰ ਹੁਕਮ ਨਹੀਂ ਆਇਆ। ਪਰ ਉਂਝ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ ਚੁਕੰਨੇ ਰਹਿਣ ਲਈ ਜ਼ਰੂਰ ਕਿਹਾ ਗਿਆ ਵੀ ਅਸੀਂ ਚੁਕੰਨੇ ਰਹੀਏ। ਤੇ ਆਪਾਂ ਇਹਨਾਂ ਨਾਲ ਹੋਰ ਵੀ ਗੱਲਬਾਤ ਕਰ ਰਹੇ। ਬਾਈ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਇੱਕ ਹੋਰ ਸਾਡੇ ਅਨਾਉਂਸਮੈਂਟ ਕਰਾ ਕੇ ਗਏ ਡੀਸੀ ਸਾਹਿਬ ਹੁਣ ਵੀ ਤੁਸੀਂ ਸ਼ਾਂਤਮਈ ਹਿਸਾਬ ਨਾਲ ਬੈਠੇ ਰਹੋ, ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਪਿੰਡ ਛੱਡ ਕੇ ਨਾ ਜਾਓ। ਪਰ ਫਿਰ ਵੀ ਸਾਨੂੰ ਜਿੱਦਾਂ 71 ਦੀ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਵੀ 71 ਹੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਸੀ, ਤੇ ਮੁੜ ਕੇ ਨਾ ਇਹ ਸਾਡੇ ਨਾਲ ਇਹ ਹੋ ਜੇ, ਰਾਤ ਦਾ ਕੋਈ ਇੱਥੇ ਹੋ ਜੇ, ਹਮਲਾ ਹੋ ਜੇ ਰਾਤ ਨੂੰ 2 ਵਜੇ, 3 ਵਜੇ, 4 ਵਜੇ, ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਹੈ, 3 ਵਜੇ, 4 ਵਜੇ ਡੀਸੀ ਸਾਹਿਬ ਸਾਨੂੰ ਇੱਥੇ ਸੰਭਾਲਣ ਆਉਣਗੇ। ਇਹ ਅਸੀਂ ਉਹਨਾਂ ਤੋਂ ਗੁਜ਼ਾਰਿਸ਼ ਕਰਨੇ ਆ ਵੀ ਸਾਨੂੰ ਜਿਹੜਾ ਹੈੱਡਕੁਆਟਰ ਤੋਂ ਕਿਸੇ ਤਰ੍ਹਾਂ ਸਾਨੂੰ ਰੋਕ ਨਾ ਲੱਗੇ, ਜੇਕਰ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਅਟੈਕ ਹੁੰਦਾ ਤਾਂ। ਕਿਉਂਕਿ 71 ਵਿੱਚ ਵੀ ਸਾਡੇ ਨਾਲ ਇਸ ਤਰ੍ਹਾਂ ਹੋਇਆ, ਸਾਡੇ ਬਜ਼ੁਰਗ ਲੋਕ ਕੋਈ ਪਾਣੀ ਤੈਰ ਕੇ ਗਏ, ਹੈੱਡ ਬੰਦ ਕਰਤਾ ਸੀਗਾ ਉਹਨਾਂ ਨੇ, ਤੇ ਪਾਣੀ ਚੋਂ ਤੈਰ ਕੇ ਗਏ ਕੁਝ, ਕੁਝ ਬੇੜੀਆਂ ਰਾਹੀਂ ਗਏ, ਕੁਝ ਪਸ਼ੂਆਂ ਮਗਰ ਪਸ਼ੂ ਲੈ ਕੇ ਲੰਘੇ ਤੇ ਉਹਨਾਂ ਮਗਰ ਤੈਰ ਕੇ ਗਏ, ਕੁਝ ਸਾਡੇ ਬਜ਼ੁਰਗ ਲੋਕ ਪਾਣੀ ਵਿੱਚ ਡੁੱਬ ਕੇ ਮਰੇ ਹੋਏ ਆ। ਠੀਕ ਹੈ, ਤਾਂ ਹੀ ਅਸੀਂ ਫਿਲਹਾਲ ਇਹੀ ਕਹਿੰਦੇ ਆ ਵੀ ਡੀਸੀ ਸਾਹਿਬ ਨੂੰ ਇਹੀ ਗੁਜ਼ਾਰਿਸ਼ ਹੈ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਡੀਸੀ ਸਾਹਿਬ ਇੱਥੇ ਗੁਜ਼ਾਰਿਸ਼ ਕਰਕੇ ਗਏ ਨੇ, ਡੀਸੀ ਸਾਹਿਬ ਇੱਥੇ ਕਦੋਂ ਆਏ ਸੀ ਫਿਰੋਜ਼ਪੁਰ?
ਨਹੀਂ, ਅੱਜ ਸਾਡੇ ਆਏ ਆ ਤੇ ਅਨਾਉਂਸਮੈਂਟ ਕਰਾ ਕੇ ਗਏ ਸਾਡੇ।
ਅੱਜ ਆਏ?
ਗੁਰਦੁਆਰੇ ਦੇ ਪ੍ਰਧਾਨ ਨੇ ਅਨਾਉਂਸਮੈਂਟ ਕੀਤੀ ਸੀ ਵੀ ਡੀਸੀ ਸਾਹਿਬ ਦੇ ਆਰਡਰ ਨੇ ਵੀ ਪਿੰਡ ਛੱਡ ਕੇ ਨਾ ਜਾਓ, ਸ਼ਾਂਤਮਈ ਨਾਲ ਬੈਠੇ ਰਹੋ, ਜੇ ਕਿਸੇ ਤਰ੍ਹਾਂ ਦਾ ਆਰਡਰ ਹੋਇਆ ਤੇ ਪਿੰਡ ਅਸੀਂ ਆਪ ਤੁਹਾਨੂੰ ਲੈ ਕੇ ਜਾਵਾਂਗੇ, ਚੰਗੀ ਜਗ੍ਹਾ ਤੇ ਲੈ ਕੇ, ਜਿਸੇ ਵੀ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ।
ਸਾਨੂੰ ਮੌਕਾ ਨਾ ਮਿਲਿਆ, ਅਸੀਂ ਕਿੱਧਰ ਨਿਕਲਾਂਗੇ?
ਜੀ।
ਠੀਕ ਹੈ ਨਾ, ਸਾਨੂੰ ਮੌਕਾ ਮਿਲਿਆ ਤਾਂ ਅਸੀਂ ਨਿਕਲਾਂਗੇ। ਜੇ ਮੌਕਾ ਨਾ ਮਿਲਿਆ, ਨਿਕਲਾਂਗੇ ਕਿੱਥੋਂ?
ਉਹ ਜੇਕਰ ਸਾਨੂੰ ਜੇ ਸਾਡਾ ਰਸਤਾ ਚਾਹੀਦਾ ਹੈ ਨਾ, ਬਾਰਡਰ ਬੰਦ ਕਰ ਦੇਣ, ਜੇ ਸਾਡੇ ਇੱਥੇ ਕੋਈ ਜੰਗ ਦਾ ਕੋਈ ਇਹੋ ਜਿਹਾ ਬਣ ਜੇ ਮਾਹੌਲ ਹੈ ਤੇ ਸਾਨੂੰ ਬਾਰਡਰ ਨਾ ਬੰਦ, ਜਿਸੇ ਅਸੀਂ ਹੈੱਡ ਆਪਦੀ ਪਾਰ ਕਰ ਸਕੀਏ, ਸਾਧਨ ਲੈ ਕੇ ਲੰਘੀਏ, ਜਿੱਦਾਂ ਮਰਜ਼ੀ ਲੰਘੀਏ, ਸਾਨੂੰ ਉੱਥੇ ਨਾ ਕਿਸੇ ਤਰ੍ਹਾਂ ਦੀ ਰੋਕ ਟੋਕ। ਇਹ ਡੀਸੀ ਸਾਹਿਬ ਅੱਗੇ ਗੁਜ਼ਾਰਿਸ਼ ਹੈ ਤੇ ਆਰਮੀ ਹੈੱਡਕੁਆਟਰ ਅੱਗੇ ਵੀ ਗੁਜ਼ਾਰਿਸ਼ ਹੈ।
ਦੇਖੋ, ਇਹਨਾਂ ਨੇ ਬੇਨਤੀ ਵੀ ਕੀਤੀ, ਜਿਹੜਾ ਪੁਲਿਸ ਪ੍ਰਸ਼ਾਸਨ ਆ, ਜਿਹੜਾ ਡੀਸੀ ਦਫ਼ਤਰ ਫਿਰੋਜ਼ਪੁਰ ਆ, ਇਹ ਕਹਿ ਰਹੇ ਨੇ ਵੀ ਜੇਕਰ ਕੋਈ ਹਾਲਾਤ ਬਦਲਦੇ ਨੇ ਤੇ ਸਾਨੂੰ ਤੁਰੰਤ ਸੂਚਿਤ ਕਰ ਦਿੱਤਾ ਜਾਵੇ। ਪਰ ਇਹ ਹੁਣ ਕਹਿ ਰਹੇ ਨੇ ਵੀ ਇੱਥੇ ਡੀਸੀ ਸਾਹਿਬ ਵੀ ਆ ਕੇ ਗਏ ਨੇ, ਉਹਨਾਂ ਨੇ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕਰਾਈ ਵੀ ਕੋਈ ਇੱਥੋਂ ਉੱਠ ਕੇ ਨਾ ਜਾਓ, ਜਦੋਂ ਹਾਲਾਤ ਸਾਵੇਂ ਨਾ ਰਹੇ ਉਦੋਂ ਤੁਹਾਨੂੰ ਸੇਫ ਇੱਥੋਂ ਕੱਢ ਲਿਆ ਜਾਵੇਗਾ। ਬਹੁਤ ਮਿਹਰਬਾਨੀ।